ਸਾਦੇ 14 ਲੱਖ ਕਨੈਕਸ਼ਨ ਨੇ ਪੰਜਾਬ ਦੇ ਵਿੱਚ ਦੋ ਕਿੱल्ल्याਾਂ ਵਾਲੇ ਕੋਲੇ ਵੀ ਪੰਜ ਕਿੱल्ल्याਾਂ ਵਾਲੇ ਕੋਲੇ ਵੀ ਕਨੈਕਸ਼ਨ ਹੈ ਬਲਕਿ ਟਰੈਕਟਰ ਵੀ ਹੈ ਉਹੀ ਟਰੈਕਟਰ 50 ਕਿੱल्ल्याਾਂ ਦੇ ਕੋਲੇ ਹੈ ਉਹੀ ਟਰੈਕਟਰ 5 ਲੱਖ ਕਿੱल्ल्याਾਂ ਦੇ ਕੋਲੇ ਹੈ ਇਸ ਵਕਤ ਜੋ ਸਾਡਾ ਵਿਜ਼ਨ ਹੈ ਉਹ ਇਹ ਹੈ ਕਿ ਅਸੀਂ ਪੰਜਾਬ ਦੀਆਂ ਜਿਹੜੀਆਂ ਬੰਦ ਪਈਆਂ ਨਹਿਰਾਂ ਰਜਬਾਹੇ ਬਰਸਾਤੀ ਨਦੀਆਂ ਜਿਹੜੀਆਂ ਤੇ ਖਾਲ ਕੱਸੀਆਂ ਦੇ ਈਵਨ ਕਈ ਲੋਕਾਂ ਨੇ ਉਹਨਾਂ ਖਾਲਾਂ ਦੇ ਉੱਤੇ ਕਬਜ਼ਾ ਕਰ ਲਿਆ ਅਜੀ ਨਹੀਂ ਹਲੇ ਅਸੀਂ ਇੱਕ ਪਾਇਲਟ ਕਰਕੇ ਦੇਖਿਆ ਕਿ ਨਾਲ ਪੁਲਿਸ ਨੂੰ ਭੇਜੋਗੇ ਤੇ ਕੰਮ ਜੀ ਵਾਲੇ ਲਗਾਈ ਨਾ ਹੋ ਜੇ ਜਦੋਂ ਲੋਕਾਂ ਨੇ ਉਹਨਾਂ ਨੂੰ ਕਿਹਾ ਕਿ ਅਸੀਂ ਤੁਹਾਡੇ ਇਹ ਜਿਹੜਾ ਖੇਤ ਹੈ ਇਹਨੂੰ ਅਸੀਂ ਛਡਾਉਣ ਨਹੀਂ ਆਏ ਤੁਸੀਂ ਇਹਦੇ ਥੱਲੋਂ ਦੀ ਸਾਨੂੰ ਪਾਈਪ ਕਾਉਣ ਦੇ ਦਿਓ ਤੁਹਾਡਾ ਵੀ ਅਸੀਂ ਕੋਇੰਟ ਰੱਖਾਂਗੇ ਅੱਜ ਕੱਲ ਤਾਂ ਜਿਹੜਾ ਪ੍ਰੈਸ਼ਰ ਹੈ ਉਹ ਆਪਾਂ ਬਿਲਡ ਕਰਕੇ ਤੇ ਪਾਈਪਰ ਆਈ ਪਾਣੀ ਜਿਹੜਾ ਪਹੁੰਚ ਰਿਹਾ ਹੈ ਔਰ ਤੁਸੀਂ ਵੀਡੀਓ ਵੀ ਦੇਖਿਆ ਹੋਣੀ ਆ ਸਾਰੇ ਲੋਕ ਵੀਡੀਓ ਬਣਾ ਬਣਾ ਪਾਰੇ ਨੇ ਕਿ ਸਾਡੇ 35 ਸਾਲਾਂ ਬਾਅਦ ਪਾਣੀ ਦੇਖਿਆ ਜੀ 25 ਸਾਲਾਂ ਬਾਅਦ ਪਾਣੀ ਦੇਖਿਆ ਜੀ ਇੱਥੇ ਸੋ ਅਸੀਂ ਉਹ ਨਹਿਰਾਂ ਹਰ ਹਰ ਰੋਜ਼ 13 ਕਿਲੋਮੀਟਰ ਦੀ ਔਵਰੇਜ ਰਹਿਣਾ ਜੀ ਕਿ ਜਦੋਂ ਜਿਹੜਾ ਕੱਸੀਆ ਨੂੰ ਪੁੱਛਾਰੇ ਮੇਰਾ ਮਕਸਦ ਇਹ ਤਾਂ ਸਵਾਲ ਤਾਂ ਨਵੇਂ ਕਨੈਕਸ਼ਨਾਂ ਦਾ ਮੇਰਾ ਮਕਸਦ ਇਹ ਹੈ ਕਿ ਇੰਨਾ ਨਹਿਰੀ ਪਾਣੀ ਆਵੇ ਕਿਉਂਕਿ ਸਾਡੇ ਕੋਲ ਪਾਣੀ ਹੈਗਾ ਪਾਣੀ ਦੀ ਕੋਈ ਕਮੀ ਨਹੀਂ ਅਸੀਂ ਕਨਹਿਰ ਵੀ ਹੁਣ ਇੱਕ ਮਾਲਵਾ ਨਹਿਰ ਨਵੀਂ ਤਜਵੀਜ਼ ਹੋਈ ਹੈ ਆਉਣ ਵਾਲੇ ਦਿਨਾਂ ਚ ਤੁਹਾਨੂੰ ਸਾਰਾ ਨੋਟੀਫਿਕੇਸ਼ਨ ਵਾਸਤੇ ਜਾਰੀ ਹੋ ਜਾਣਗੇ ਜੋ ਇੱਕ ਤਾਂ ਜਾਂਦੀ ਹੈ ਜਿਹੜੀ ਗੰਗ ਕਨਾਲ ਕਹਿੰਦੇ ਆ ਇੰਦਰਾ ਗਾਂਧੀ ਕਨਾਲ ਰਸਤਾ ਨੂੰ ਜਾਂਦੀ ਹਰੀਕੁੱਤ 18 ਹਜ਼ਾਰ ਕਿਊਸਿਕ ਜਾਂਦਾ ਉਸ ਪਾਣੀ ਉਹਦੇ ਬਿਲਕੁਲ ਪਰਲੇ ਪਾਸੇ ਫਾਜ਼ਿਲਕਾ ਅਰਨੀ ਆੜਾ ਪੰਨੀ ਆੜਾ ਇਹਨਾਂ ਪਿੰਡਾਂ ਵਾਸਤੇ ਇਹਨਾਂ ਖੇਤਾਂ ਵਾਸਤੇ ਸਰਾ ਹੰਦਨਹਿਰ ਹੁਣ ਉਸ ਹੰਦਨਹਿਰ ਕਹਿੰਦੇ ਆ 5000 ਕਿਊਸਿਕ ਆਉਦੇ ਚ ਅਸੀਂ ਸੋਚਿਆ ਕਿਉਂ ਨਾ ਇਸ ਨੇੜੇ ਇੱਧਰਲੇ ਪਾਸੇ ਇੱਕ ਮਾਲਵਾ ਨਹਿਰ ਦਾ ਨਾਮ ਰੱਖਿਆ ਮਾਲਵਾ ਨਹਿਰ ਬਣਾਈ ਜਾਵੇ ਨਾਲੇ ਤਾਂ ਇੱਧਰਲੇ ਨੂੰ ਫਾਇਦਾ ਹੋਵੇ ਨਾਲੇ ਕਰਲੋਸ ਕਰਦੇ ਟਿਊਬਲ ਬੰਦ ਹੋਣਗੇ ਬਿਜਲੀ ਬਚੂਗੀ ਤੇ ਨਾਲੇ ਫਾਜ਼ਿਲਕਾ ਅਬੋਰ ਇਹ ਇਲਾਕੇ ਨੂੰ ਪਾਣੀ ਦੀ ਕੋਈ ਕਮੀ ਨਹੀਂ ਆਊਗੀ ਸੋ ਮੈਂ ਸਾਡਾ ਜਿਹੜਾ ਵਿਜ਼ਨ ਹੈ ਵਿਜ਼ਨ ਇਹ ਹੈ ਕਿ ਅਸੀਂ ਆਉਣ ਵਾਲੇ 5-6 ਮਹੀਨਿਆਂ ਚ ਜਾਨੀ ਕਿ ਝੋਨੇ ਦੇ ਸੀਜ਼ਨ ਤੋਂ ਬਾਅਦ ਅਗਲੇ ਸਮਝ ਲਓ ਵੀ ਹਾਰੀ ਸੀਜ਼ਨ ਤੱਕ ਅਸੀਂ 14 ਲੱਖ ਚੋਂ 14.5 ਲੱਖ ਚੋਂ ਘੱਟੋ ਘੱਟ 4 ਤੋਂ 5 ਲੱਖ ਟਿਊਬਲ ਅਸੀਂ ਬੰਦ ਕਰਾਉਣਾ ਚਾਹੁੰਦੇ ਆਂ